ਕਹਿੰਦੇ ਵੀ ਅੰਕੁਰ ਨਰੂਲਾ ਹੋਰਾਂ ਦੀ ਚਰਚ ਦੇ ਵਿੱਚ, ਖਾਂਬਰਾ ਚਰਚ ਦੇ ਵਿੱਚ ਪੱਚੀ ਪੱਚੀ ਲੱਖ ਰੁਪਏ ਦੇ ਕੇ ਧਰਮ ਪਰਿਵਰਤਨ ਕਰਾਇਆ ਜਾਂਦਾ ਹੈ।
ਕਿਹਦਾ
ਇਹ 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 ਕਿੰਨਾ ਕਿ ਇਸ ਦੇ ਵਿੱਚ ਸੱਚਾਈ ਹੈਗੀ ਹੈ ਜੀ?
ਕਿਹਦਾ ਕਰਵਾਇਆ ਦੱਸੋ ਇਹ ਬੰਦੇ ਦਾ ਨਾਮ ਲੈਣਾ।
ਲੋਕਾਂ ਦਾ ਕਹਿੰਦੇ ਲੋਕਾਂ ਦਾ ਧਰਮ ਪਰਿਵਰਤਨ ਹੁੰਦਾ ਹੈ।
ਬਸ ਏਲੀਅਨ, ਜਿੱਦਾਂ ਆਪਾਂ ਕਹਿੰਦੇ ਨਹੀਂ ਏਲੀਅਨ, ਫਿਲਮਾਂ ਕਿੰਨੀਆਂ ਬਣੀਆਂ ਏਲੀਅਨਸ ਤੇ, ਕਦੀ ਏਲੀਅਨ ਦੇਖਿਆ ਕਿਸੇ ਨੇ?
ਨਹੀਂ।
ਬਸ ਇਹ ਵੀ ਏਲੀਅਨ ਹੀ ਆ। ਇੱਥੇ ਇੱਥੇ ਤੁਸੀਂ ਗੱਲਾਂ ਹੀ ਸੁਣੀ ਜਾਣੀਆਂ, ਕਦੀ ਵੀ ਪ੍ਰੂਫ ਨਹੀਂ ਹੋਣਾ, ਕਿਉਂਕਿ ਇਹ ਹੈ ਹੀ ਨਹੀਂਗਾ। ਇੱਕ ਵੀ ਕੋਰਟ 'ਚ ਕਦੀ ਸਾਬਿਤ ਨਹੀਂ ਹੋਇਆ ਕਿ ਕਿਸੇ ਨੇ ਧਰਮ ਪਰਿਵਰਤਿਤ ਕੀਤਾ ਪੈਸੇ ਲੈ ਕੇ।
ਹੂੰ
ਧਰਮ ਪਰਿਵਰਤਿਤ ਕਰਨਾ ਕਾਨੂੰਨੀ ਅਪਰਾਧ ਨਹੀਂ ਹੈ, ਕੋਈ ਵੀ ਧਰਮ ਪਰਿਵਰਤਿਤ ਕਰ ਸਕਦਾ।
ਹੂੰ ਹੂੰ
ਪੈਸੇ ਦੇ ਕੇ, ਲਾਲਚ ਦੇ ਕੇ ਧਰਮ ਕੋਈ ਸਾਬਿਤ ਤਾਂ ਕਰੋ। ਇੱਕ ਬੰਦਾ ਨਹੀਂ ਤੁਹਾਡੇ ਕੋਲ ਆਇਆ, ਪੱਚੀ ਲੱਖ ਲੈ ਕੇ ਕੀਤਾ, ਫਿਰ ਕਹਿੰਦੇ ਦੋ ਲੱਖ ਲੈ ਕੇ ਤੁਸੀਂ ਸਾਨੂੰ ਦੱਸੋ।
ਹੂੰ
ਜਿਹਨੇ ਪੱਚੀ ਲੱਖ ਲਿਆ ਉਹ ਦੋ ਲੱਖ ਲੈ ਕੇ ਕਿਉਂ ਦੱਸੇਗਾ? ਤੁਸੀਂ ਤੀਹ ਲੱਖ ਦਾ ਆਫਰ ਕਰੋ, ਚਾਲੀ ਦਾ ਆਫਰ ਕਰੋ, ਹਨਾ, ਪਰ ਤਾਂ ਵੀ ਤੁਹਾਨੂੰ ਲੋਕ ਨਹੀਂ ਮਿਲਣੇ।
ਹੂੰ ਹੂੰ
ਕਿਉਂ? ਕਿਉਂਕਿ ਤੁਸੀਂ ਇਹ ਚਰਚ ਓਪਨ ਆ।
ਇਹ ਸਵਾਲ ਉਹ ਕਹਿੰਦੇ ਕਹਿੰਦੇ ਵੀ ਅਸੀਂ ਕੋਈ ਬੰਦਾ ਤੁਹਾਡੇ ਕੋਲ ਲਿਆ ਦਿੰਨੇ ਆ, ਬਿਮਾਰ ਹੋਵੇਗਾ, ਟੈਸਟ ਕਰਾ ਦਿੰਨੇ ਆ, ਤੇ ਕਹਿੰਦੇ ਅੰਕੁਰ ਨਰੂਲਾ ਠੀਕ ਕਰ ਦੇਣਾ, ਮੈਂ ਮੰਨ ਜਾਊਂਗਾ।
ਹਾਂ ਯਾਰ, ਅਸੀਂ ਤੁਹਾਨੂੰ ਸੌ ਬੰਦੇ ਅਸੀਂ ਅਸੀਂ ਤੁਹਾਨੂੰ ਸੌ ਬੰਦੇ ਦਿੰਨੇ, ਤੁਸੀਂ ਚੈੱਕ ਕਰ ਲਓ ਉਹਨਾਂ ਨੂੰ।
ਹੂੰ
ਅਸੀਂ ਉਹ ਬੰਦੇ ਦੇ ਰਹੇ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਹਨਾ।
ਹੂੰ
ਮੈਂ ਜੇ ਅੜ ਜੂੰਗਾ ਕਿ ਇਹਨੂੰ ਇਹਨੂੰ ਚੰਗਾ, ਯਾਰ ਉਹਦਾ ਵਿਸ਼ਵਾਸ ਕੀ ਪ੍ਰਭੂ ਤੇ ਵਿਸ਼ਵਾਸ ਕਰਦਾ, ਕਿ ਉਹ ਅਗਲਾ ਜੀਵਨ ਪ੍ਰਭੂ ਦੇ ਮੁਤਾਬਿਕ ਜੀਣਾ ਚਾਹੁੰਦਾ, ਕਿ ਉਹ ਬਾਈਬਲ ਦੇ ਸਿੱਖਿਆਵਾਂ ਤੇ ਚੱਲੂਗਾ।
ਹੂੰ ਹੂੰ ਹੂੰ
ਬਾਈਬਲ 'ਚ ਲਿਖਿਆ, your healing is for your salvation. Healing ਕੋਈ ਦਿਖਾਣ ਲਈ ਨਹੀਂ ਹੈ ਕਿ ਚਰਚ ਕੋ ਪਾਵਰ ਹੈ, ਪ੍ਰਭੂ ਕੋ ਪ੍ਰਭੂ ਕੁਝ ਪ੍ਰੂਫ ਨਹੀਂ ਕਰਨਾ ਚਾਹੁੰਦਾ।
ਹੂੰ
Healing is for your salvation, ਕਿ ਹੀਲਿੰਗ ਲੈ ਕੇ ਇਹ ਪਤਾ ਚੱਲਦਾ ਵਾ ਕਿ ਵਾਕਈ ਪ੍ਰਭੂ ਯੀਸ਼ੂ ਮਸੀਹ ਨੇ ਚੰਗਾ ਕੀਤਾ ਤੇ ਮੈਂ ਆਪਣੇ ਪਾਪ ਛੱਡਾਂ।
ਹੂੰ
Healing is for that purpose, ਆਤਮਿਕ ਪਰਪਸ ਲਈ ਇਹ ਚੰਗਿਆਈ। ਕੋਈ ਕੋਈ ਚਰਚ ਨੂੰ ਮਸ਼ਹੂਰ, ਚਰਚ ਪਹਿਲਾਂ ਹੀ ਮਸ਼ਹੂਰ ਹੈ।
ਕਹਿੰਦੇ ਵੀ ਫੋਰਨ ਫੰਡਿੰਗ ਪਾਸਟਰ ਅੰਕੁਰ ਨਰੂਲਾ ਅਤੇ ਉਹਨਾਂ ਦੀ ਚਰਚ ਨੂੰ ਬਹੁਤ ਤਗੜੀ ਵਾਲੀ ਹੁੰਦੀ ਹੈ, ਜਿਸ ਕਾਰਨ ਅ, ਸਿਆਸੀ ਲੋਕ ਵੀ ਪਾਸਟਰ ਅੰਕੁਰ ਨਰੂਲਾ ਹੋਲ- ਹੋਰਾਂ ਕੋਲ ਆਉਂਦੇ ਨੇ। ਇਸ ਦੇ ਵਿੱਚ ਕਿੰਨੀ ਕੁ ਜਾਨ ਹੈ ਤੇ ਕਿੰਨੀ ਕੁ ਸੱਚਾਈ ਹੈ?
ਫੋਰਨ ਫੰਡਿੰਗ ਲਈ ਤੁਹਾਨੂੰ F C R A certificate ਚਾਹੀਦਾ ਹੁੰਦਾ, ਹਨਾ।
ਹੂੰ
ਤੇ ਜੇ ਉਹ ਜਦੋਂ ਕਿਸੇ ਕੋਲ ਹੋਵੇ, ਮੇਰੇ ਕੋਲ ਮੰਨ ਲਓ ਨਹੀਂ ਆ, ਕਿਸੇ ਕੋਲ ਹੋਵੇ ਤੇ ਉਹ ਵੀ ਇੱਕ ਨੰਬਰ 'ਚ ਪੈਸਾ ਆਉਂਦਾ ਤੇ ਉਹ ਸਰਕਾਰੀ ਬੈਂਕ 'ਚ ਆਉਂਦਾ, ਉਹਨੂੰ ਖਰਚ ਕਰਕੇ ਸਰਕਾਰ ਨੂੰ ਹਿਸਾਬ ਦੇਣਾ ਹੁੰਦਾ।
ਬਿਲਕੁਲ। ਹੂੰ
ਜਦੋਂ ਮੇਰੇ ਕੋਲ ਸੀਗਾ ਉਹਦਾ ਹਿਸਾਬ ਸਰਕਾਰ ਨੂੰ ਜਾਂਦਾ ਕਿ ਆਹ ਨਾ ਪੰਜਾਹ ਹਜ਼ਾਰ ਰੁਪਇਆ ਆਇਆ ਜੀ, ਆ ਉਹਦਾ ਹਿਸਾਬ ਆ, ਇੱਥੇ ਖਰਚੇ ਆ, ਪੰਜ ਹਜ਼ਾਰ ਦਾ ਲੰਗਰ ਲੱਗਾ, ਪੰਜ ਹਜ਼ਾਰ ਦਾ ਲਾਈਟਾਂ ਦਾ ਖਰਚਾ ਸੀ, ਪੰਜ ਹਜ਼ਾਰ ਜਨਰੇਟਰ ਦਾ ਖਰਚਾ ਸੀ, ਹਨਾ।
ਹੂੰ ਹੁਣ ਹੁਣ ਹੈ ਨਹੀਂ। ਹੂੰ
ਹੁਣ ਮੰਨ ਲਓ ਕੋਈ ਪੈਸਾ ਆਂਦਾ ਤੇ ਬੈਂਕਾਂ 'ਚ ਆਂਦਾ, ਤੇ ਬੈਂਕ ਕਿਹੜਾ ਸਾਡੀਆਂ, ਬੈਂਕਾਂ ਤੁਹਾਡੀਆਂ ਨਾ।
ਮਤਲਬ ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ ਕਿ ਤੁਹਾਨੂੰ ਫੰਡਿੰਗ ਹੀ ਨਹੀਂ ਆਉਂਦੀ ਫੋਰਨ।
ਇੱਥੇ ਦੇ ਲੋਕ ਫੰਡ ਕਰਦੇ, ਇੱਥੇ ਦੇ ਲੋਕ ਤੁਸੀਂ ਆਂਦੇ ਵੇ ਆਂਦੇ ਆਪਣਾ ਟਾਈਥ। ਮੈਂ ਵੀ ਬਿਜ਼ਨਸਮੈਨ, ਮੈਂ ਆਪਣਾ ਟਾਈਥ ਪਾਉਣਾ ਚਰਚ, ਆਪਣੇ ਟਾਈਥ ਨਾਲ ਅਸੀਂ ਖਰਚਾ ਕਰੀਦਾ।
ਹੂੰ
ਤੇ ਫੋਰਨ ਫੰਡਿੰਗ ਆਂਦੀਆਂ ਹੁੰਦੇ ਚਰਚ ਕਿਤੇ ਪੂਰੀ ਨਾ ਹੋ ਜਾਂਦੀ ਕੰਪਲੀਟ।
ਹੂੰ ਹੂੰ
ਕਦੀ ਕੋਈ ਸੀਕ੍ਰੇਟ ਮੀਟਿੰਗ ਨਹੀਂ ਹੁੰਦੀ ਚਰਚ ਕਿ ਅੱਜ ਚਰਚ ਦੇ ਮੈਂਬਰ ਆ ਜਾਣ, ਹਨਾ, ਅੱਜ ਅੱਜ ਜੀ ਸਿਰਫ ਵਿਸ਼ਵਾਸੀ, ਪੱਕੇ ਵਿਸ਼ਵਾਸੀ ਆਣ, ਅੱਜ ਸਿਰਫ ਕ੍ਰਿਸਚੀਅਨ ਲੋਕ ਆਣ।
ਬਿਲਕੁਲ। ਹੂੰ ਹੂੰ ਹੂੰ
Everything is live. ਫਰੰਟ ਸ਼ੁਰੂ ਹੁੰਦਾ ਲਾਈਵ, ਐਂਡ ਸ਼ੁਰੂ ਹੁੰਦਾ ਲਾਈਵ, ਉਸ ਤੋਂ ਬਾਅਦ ਮੈਂ ਆਪਣੇ ਘਰ ਚਲ ਜਾਂਦਾ।
ਹੂੰ ਹੂੰ
ਸਾਰਾ ਕੁਝ ਲਾਈਵ ਆ। ਅੱਜ ਤੋਂ ਵੀਹ ਸਾਲ ਪਹਿਲਾਂ ਦੀਆਂ ਮੀਟਿੰਗਾਂ ਵੀ ਇੰਟਰਨੈਟ ਦੇ ਉੱਤੇ ਪਈਆਂ ਹੋਈਆਂ, ਹਨਾ, ਸਭ ਕੁਝ ਲਾਈਵ।
ਹੂੰ ਹੂੰ
ਕਿਉਂ ਲਾਈਵ ਕਰੀਏ ਅਸੀਂ ਜੇ ਅਸੀਂ ਲੋਕਾਂ ਦਾ ਧਰਮ ਪਰਿਵਰਤਨ ਕਰਨਾ ਨਾ? ਕੁਝ ਸਾਰਾ ਕੁਝ ਓਪਨ ਆ, ਸਾਰਾ ਕੁਝ ਸਾਹਮਣੇ ਆ। ਬਸ ਇਹ ਹੈ ਕਿ ਜਿਹਦਾ ਜੀਵਨ ਬਦਲ ਜਾਂਦਾ ਉਹ
ਹੂੰ
ਆ ਜਾਂਦਾ ਚਰਚ, ਔਰ ਦੂਜੇ ਉਹਨੂੰ ਸੇਮ ਜੋ ਮੈਂ ਕਹਿੰਦਾ ਸੀ ਲੋਕਾਂ ਨੂੰ, ਤੁਸੀਂ ਧਰਮ ਬਦਲਿਆ, ਜਦੋਂ ਮੈਂ ਚਰਚ ਆਇਆ ਲੋਕ ਮੈਨੂੰ ਕਹਿੰਦੇ, ਹੁਣ ਤੁਸੀਂ ਆਓਗੇ ਚਰਚ ਲੋਕ ਤੁਹਾਨੂੰ ਕਹਿਣਗੇ।
ਹੂੰ ਹੂੰ
ਇਹ ਸਿਲਸਿਲਾ ਚੱਲਦਾ ਹੀ ਜਾ ਰਿਹਾ ਬਸ।
ਹੂੰ ਕਹਿੰਦੇ ਮਿਰੇਕਲ ਹੀਲਿੰਗ ਹੁੰਦੀ ਹੈ। ਇਹ ਥੋੜਾ ਜਿਹਾ ਮਿਰੇਕਲ ਹੀਲਿੰਗ ਬਾਰੇ ਤੁਸੀਂ ਦੱਸ ਸਕਦੇ ਹੋ? ਕਿਉਂਕਿ ਬਹੁਤ ਵੱਡਾ ਸਵਾਲ ਇਹ ਉੱਠਦਾ ਹੁੰਦਾ ਹੈ ਕਿ ਕਹਿੰਦੇ ਵੀ ਚਮਤਕਾਰ ਰਾਹੀਂ ਉੱਥੇ ਠੀਕ ਹੋ ਜਾਂਦੇ, ਲੰਗੜੇ ਚੱਲਣ ਲੱਗ ਪੈਂਦੇ ਨੇ, ਗੂੰਗੇ ਬੋਲਣ ਲੱਗ ਪੈਂਦੇ ਨੇ। ਉਸ ਤੋਂ ਇਲਾਵਾ ਉਹ ਕਹਿੰਦੇ ਵੀ ਜਿਹੜੇ ਬੰਦੇ ਨੂੰ ਕੈਂਸਰ ਹੋਇਆ ਹੁੰਦਾ ਥਰਡ ਸਟੇਜ ਦਾ, ਫੋਰਥ ਸਟੇਜ ਦਾ, ਉਹ ਵੀ ਠੀਕ ਹੋ ਜਾਂਦਾ ਹੈ। ਇਹ ਕਿਵੇਂ ਪੋਸੀਬਲ ਹੈ? ਉਹ ਸਵਾਲ ਚੱਕਦੇ ਨੇ ਲੋਕ।
ਬਾਈਬਲ ਦੇ ਵਿੱਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਦੇ ਵਚਨ 'ਚ, ਪੁਰਾਣੇ ਨਿਯਮ 'ਚ ਯੀਸ਼ੂ ਮਸੀਹ ਦੇ ਜਨਮ ਦੇ ਸੱਤ ਸੌ ਸਾਲ ਪਹਿਲਾਂ ਯਸ਼ਾਇਆ ਭਵਿੱਖਵਕਤਾ ਨੇ ਭਵਿੱਖਬਾਣੀ ਕੀਤੀ ਸੀ ਕਿ ਕੁੰਵਾਰੀ ਦੇ ਦੁਆਰਾ ਇੱਕ ਯੀਸ਼ੂ ਮਸੀਹ ਪੈਦਾ ਹੋਣਗੇ, ਨਾਮ ਇਮੈਨੂਅਲ ਰੱਖਿਆ ਜਾਊਗਾ, ਤੇ ਉਹਦੇ ਮਾਰ ਖਾਣ ਦੇ ਨਾਲ, ਉਹਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋਵੋਗੇ।
ਜੀ।
ਤੇ ਨਵੇਂ ਨਿਯਮ ਦੇ ਵਿੱਚ ਲਿਖਿਆ, ਬਾਈਬਲ 'ਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਜੇ ਮਰਨਾ ਹੁੰਦਾ ਨਾ ਉਦਾਂ ਹੀ ਲੋਕਾਂ ਲਈ, ਤੇ ਉਦਾਂ ਹੀ ਮਰ ਜਾਂਦੇ, ਕੋਈ ਤਲਵਾਰ ਮਾਰ ਦਿੰਦੇ ਕਿਸੇ ਵੀ ਤਰੀਕੇ ਨਾਲ।
ਹੂੰ
ਪਰ ਦੇਖੋ ਯੀਸ਼ੂ ਮਸੀਹ ਦੇ ਸਿਰ ਤੇ ਕੰਡਿਆਂ ਦਾ ਤਾਜ ਪਾਇਆ ਗਿਆ, ਤੇ ਵਚਨ 'ਚ ਲਿਖਿਆ ਜਿਹੜੇ ਅੱਜ ਯੀਸ਼ੂ ਮਸੀਹ ਨੂੰ ਕਬੂਲ ਕਰਦੇ ਨੇ ਉਹਨਾਂ ਦੇ ਸਿਰ ਤੋਂ ਡਿਪਰੈਸ਼ਨ ਖਤਮ ਹੁੰਦਾ।
ਹੂੰ
ਡਿਪਰੈਸ਼ਨ ਦੇ ਕਿੰਨੇ ਰੋਗੀ ਨੇ।
ਹੂੰ
ਚੰਗਿਆਈ ਦੋ ਤਰ੍ਹਾਂ ਹੁੰਦੀ, ਇੱਕ ਬੰਦਾ ਚਰਚ ਆਵੇ, ਉਹ ਉਹਨੂੰ ਵਿਸ਼ਵਾਸ ਆ, ਕਿਉਂਕਿ ਯੀਸ਼ੂ ਮਸੀਹ ਨੇ ਕੋਈ ਸਾਬਤ ਨਹੀਂ ਕਰਨਾ ਕਿ ਮੇਰਾ ਤੁਸੀਂ ਕ੍ਰਿਸਚਨ ਬਣ ਜਾਓ ਤੇ ਮੈਂ ਤੁਹਾਨੂੰ ਚੰਗਾ ਕਰੂੰਗਾ। ਦੇਖੋ ਸਾਬਤ, ਯੀਸ਼ੂ ਮਸੀਹ ਨੇ ਕੋਈ ਸਾਬਤ ਨਹੀਂ ਕਰਨਾ, ਤੁਸੀਂ ਨਾ ਬਣੋ ਕ੍ਰਿਸਚਨ।
ਹੂੰ ਇਹੀ ਸਵਾਲ ਹੁੰਦਾ ਹੈ ਕਿ ਵੀ ਕਹਿੰਦੇ ਪਹਿਲਾਂ ਚਰਚ ਦੇ ਵਿੱਚ ਆ ਜਾਓ, ਫਿਰ ਠੀਕ ਹੋਣਗੇ।
ਨਹੀਂ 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 ਨਹੀਂ, ਨੋ ਨੋ ਨੋ, ਯੀਸ਼ੂ ਮਸੀਹ ਨੇ ਤੁਹਾਨੂੰ ਸਾਬਤ ਕੁਛ ਨਹੀਂ ਕਰਨਾ, ਉਹ ਕਰ ਚੁੱਕਾ। ਉਹਨੇ ਕਿਹਾ ਮੇਰੇ ਕੀਤੇ ਕੰਮਾਂ ਤੇ ਵਿਸ਼ਵਾਸ ਕਰੋ, ਮੈਂ ਸਾਬਤ ਕੁਛ ਨਹੀਂ ਕਰਨਾ।
ਹੂੰ
ਐਦਾਂ ਦੇ ਲੋਕ ਚਰਚ ਵਿੱਚ ਹੈਗੇ ਜਿਹੜੇ ਆਏ ਸਾਬਤ ਕਰੋ, ਉਹ ਅੱਜ ਤੱਕ ਬਿਮਾਰ ਨੇ, ਚੰਗੇ ਹੁੰਦੇ ਹੀ ਨਹੀਂ, ਕਿਉਂਕਿ ਯੀਸ਼ੂ ਮਸੀਹ ਨੇ ਕਿਹਾ ਵਿਸ਼ਵਾਸ ਨਾਲ, ਕਿ ਜੇ ਤੈਨੂੰ ਵਿਸ਼ਵਾਸ ਮੈਂ ਕਰ ਸਕਦਾ।
ਵਿਸ਼ਵਾਸ ਕਰਨਾ ਪੈਣਾ।
ਯੀਸ਼ੂ ਮਸੀਹ ਅੰਨਾ ਯੀਸ਼ੂ ਮਸੀਹ ਨੂੰ ਆਵਾਜ਼ਾਂ ਦੇ ਰਿਹਾ ਸੀ, ਯੀਸ਼ੂ ਮਸੀਹ ਨੇ ਇਗਨੋਰ ਕੀਤਾ ਉਹਨੂੰ। ਤੇ ਬਾਈਬਲ 'ਚ ਲਿਖਿਆ ਜਦੋਂ ਜ਼ਿਆਦਾ ਆਵਾਜ਼ਾਂ ਮਾਰੀਆਂ ਤੇ ਯੀਸ਼ੂ ਮਸੀਹ ਨੇ ਕਿਹਾ ਬੁਲਾਓ, ਤੇ ਯੀਸ਼ੂ ਮਸੀਹ ਨੇ ਪੁੱਛਿਆ ਕਿ ਮੈਂ ਕੀ ਕਰਾਂ ਤੇਰੇ ਲਈ। ਹੁਣ ਅੰਨਾ ਕੀ ਮੰਗੇ, ਦੋ ਅੱਖਾਂ। ਤੇ ਯੀਸ਼ੂ ਮਸੀਹ ਨੇ ਤਾਂ ਵੀ ਪੁੱਛਿਆ ਮੈਂ ਤੇਰੇ ਲਈ ਕੀ ਕਰਾਂ।
ਹੂੰ
ਉਹਨੂੰ ਕੋਈ ਕਾਹਲੀ ਨਹੀਂ ਗੀ ਚੰਗਾ ਕਰਨ ਦੀ, ਸਾਨੂੰ ਕਾਹਲੀ ਹੈ, ਸਾਨੂੰ ਕਾਹਲੀ ਹੋਣੀ ਚਾਹੀਦੀ, ਸਾਨੂੰ ਪਤਾ ਲੱਗੇ ਕਿ ਯੀਸ਼ੂ ਮਸੀਹ ਦੇ ਘਰ 'ਚ ਜਾ ਕੇ ਲੋਕ ਚੰਗੇ ਵੀ ਹੁੰਦੇ ਆ। ਇਹ ਇੱਕ ਪਾਰਟ ਆ ਛੋਟਾ ਜਿਹਾ ਯੀਸ਼ੂ ਮਸੀਹ ਦਾ ਕਿ ਯੀਸ਼ੂ ਮਸੀਹ ਨੇ ਤੁਹਾਨੂੰ ਬਣਾਇਆ, ਉਹਨੇ ਤੁਹਾਡਾ ਸਰੀਰ ਬਣਾਇਆ ਤੇ ਤੁਹਾਨੂੰ ਉਹ ਚੰਗਾ ਕਰਨ ਦੀ ਸਾਮਰਥ ਵੀ ਰੱਖਦਾ ਵਾ।
ਹੂੰ ਹੂੰ
ਮੈਡੀਕਲ ਸਾਇੰਸ ਵੀ ਪਰਮੇਸ਼ਵਰ ਨੇ ਬਣਾਈ ਹੈ, ਹਨਾ, ਉਹ ਵੀ ਪਰਮੇਸ਼ਵਰ ਵੱਲੋਂ ਆ।
ਹੂੰ
ਸਾਇੰਟਿਸਟ ਬਹੁਤ ਵੱਡੇ ਵੱਡੇ ਪਰਮੇਸ਼ਵਰ ਵੱਲੋਂ ਆ, ਸਾਇੰਟਿਸਟ ਬਹੁਤ ਵੱਡੇ ਵੱਡੇ ਉਹ ਪਰਮੇਸ਼ਵਰ ਦੇ ਵਿੱਚ ਨੇ।
ਹੂੰ
ਉਹ ਅਸੀਂ ਸਾਇੰਸ ਦੇ ਖਿਲਾਫ ਨਹੀਂ, ਬਾਈਬਲ 'ਚ ਲਿਖਿਆ ਬਿਮਾਰਾਂ ਨੂੰ ਵੈਦ ਦੀ ਲੋੜ ਆ। ਅਸੀਂ ਕਿੱਦਾਂ ਕਹਿ ਸਕਦੇ ਹਾਂ ਡਾਕਟਰਾਂ ਕੋਲ ਨਾਲ ਜਾਓ?
ਹੂੰ
ਕ੍ਰਿਸਚਨ ਡਾਕਟਰਸ ਨੇ, ਕ੍ਰਿਸਚਨ ਹਸਪੀਟਲਸ ਨੇ, ਅਸੀਂ ਕਿਵੇਂ ਕਹਿ ਦਈਏ ਬਿਮਾਰ?
ਹੂੰ
ਬਾਈਬਲ 'ਚ ਲਿਖਿਆ ਬਿਮਾਰਾਂ ਨੂੰ ਵੈਦ ਦੀ ਲੋੜ ਆ। ਤੇ ਬਾਈਬਲ 'ਚ ਇਹ ਵੀ ਲਿਖਿਆ ਜਦੋਂ ਵੈਦ ਨਾ ਕੁਝ ਕਰ ਸਕਦੇ ਆ ਫਿਰ ਪਰਮੇਸ਼ਰ ਕਹਿੰਦੇ ਨਹੀਂ ਡਾਕਟਰ ਕਿ ਇਸੇ ਦਵਾ ਦਵਾਓਂ ਕੇ ਨਹੀਂ, ਅਬ ਦੁਆ ਕੀ ਦੁਆਓਂ ਕੀ।
ਹੂੰ दुआओं की ਜ਼ਰੂਰਤ ਹੈ।
ਤੇ ਕੀ ਯਾਰ ਰੱਬ ਨੂੰ ਇੰਨਾ ਇੰਨਾ ਛੋਟਾ ਸਮਝਦੇ ਆ ਕਿ ਉਹ ਤੁਹਾਡੀ ਕੰਮ ਨਹੀਂ ਕਰ ਸਕਦਾ?
ਹੂੰ
ਕਿ ਰੱਬ ਨੂੰ ਇੰਨਾ ਛੋਟਾ ਸਮਝਦੇ ਕੈਂਸਰ ਨਹੀਂ ਚੰਗਾ ਕਰ ਸਕਦਾ ਤੁਹਾਡਾ?
ਹੂੰ
ਉਦਾਂ ਹੀ ਕਹਿੰਦੇ ਰੱਬ ਆਹ ਕਰ ਸਕਦਾ, ਰੱਬ ਸਾਡਾ ਕੀ ਸਾਡਾ ਰੱਬ ਇਹ ਨਹੀਂ ਕਰ ਸਕਦਾ ਕਿ ਬਿਮਾਰੀ ਤੋਂ ਆਜ਼ਾਦ ਨਹੀਂ ਕਰ ਸਕਦਾ ਸਾਨੂੰ?
जय यीशु मसीह की क्रिसमस शोभा यात्रा दो हज़ार पच्चीस के अवसर पर एक बहुत ही खास और सोचने पर मजबूर कर देने वाला संदेश सामने आया।
अपोस्टल अंकुर नरूला जी ने प्रेम, शांति और क्षमा का संदेश देते हुए अपने सभी विरोधियों को दिल से माफ़ किया। इतना ही नहीं, उन्होंने कलीसिया से भी अपील की कि वह भी क्षमा के मार्ग पर चले। इसी दौरान पच्चीस लाख रुपए देकर धर्म परिवर्तन कराने जैसे आरोपों को उन्होंने मजाकिया अंदाज में पूरी तरह गलत और बेबुनियाद बताया। साथ ही यीशु मसीह के जन्म का वास्तविक अर्थ समझाते हुए प्रेम और शांति का संदेश दिया। आज के इस वीडियो में हम इसी पूरे संदेश को विस्तार से समझेंगे।
ਚਲੋ,
ਧਰਮ ਪਰਿਵਰਤਨ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸਵਾਲ ਪੰਜਾਬ ਦੇ ਵਿੱਚ ਉੱਠੇ, ਜਿਸ ਤਰੀਕੇ ਦੇ ਨਾਲ ਤੇਜਸਵੀ ਮਨਾਸ ਹੋਰਾਂ ਨੇ ਸਵਾਲ ਚੱਕੇ, ਪਹਿਲੀ ਵਾਰ ਨਹੀਂ, ਬਹੁਤ ਵਾਰ ਅਜਿਹੇ ਸਵਾਲ ਚੱਕੇ ਗਏ ਨੇ, ਚਾਹੇ ਉਹ ਖਾਂਬਰਾ ਚਰਚ ਹੋਏ ਜਾਂ ਫਿਰ ਪੰਜਾਬ ਦੇ ਵਿੱਚ ਹੋਰ ਚਰਚਸ ਹੁਣ, ਉਹਨਾਂ ਦੇ ਉੱਪਰ ਸਵਾਲ ਚੱਕੇ ਗਏ। ਪਰ ਜਵਾਬ ਕਿਸ ਤਰੀਕੇ ਦਾ ਹੁੰਦਾ ਹੈ, ਉਸ ਸਵਾਲ ਦੇ ਵਿੱਚ ਜੋ ਚੀਜ਼ ਹੁੰਦੀਆਂ ਨੇ, ਉਸ ਦੇ ਬਾਰੇ ਅੱਜ ਜਿਹੜੀ ਹੈ ਉਹ ਚਰਚਾ ਕਰਾਂਗੇ। ਸਾਡੇ ਨਾਲ ਪਾਸਟਰ ਅੰਕੁਰ ਨਰੂਲਾ ਹੋਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਾਸਟਰ ਸਾਹਿਬ, ਅੱਜ ਤਾਂ ਤੁਸੀਂ ਪਹਿਲਾਂ ਸ਼ੋਭਾ ਯਾਤਰਾ ਜਿਹੜੀ ਹੈਗੀ ਬਹੁਤ ਵਿਸ਼ਾਲ ਕੱਢਣ ਜਾ ਰਹੇ ਹੋ, ਥੋੜਾ ਤਾਂ ਉਸ ਬਾਰੇ ਦੱਸ ਦਿਓ, ਉਸ ਤੋਂ ਬਾਅਦ ਇਹ ਗੱਲ ਕਰਦੇ ਹਾਂ ਆਪਾਂ।
ਸ਼ੋਭਾ ਯਾਤਰਾ ਕ੍ਰਿਸਮਸ ਤੋਂ ਪਹਿਲਾਂ ਹੁੰਦੀ ਹੈ।
ਜੀ
ਇੱਕ ਤਰੀਕਾ ਹੁੰਦਾ ਹੈ ਕਿ ਅਸੀਂ ਲੋਕਾਂ ਨੂੰ ਇਨਵਾਈਟ ਕਰੀਏ। ਚਰਚ ਦੇ ਲੋਕ ਤਾਂ ਆ ਹੀ ਰਹੇ, ਚਰਚ ਦੇ ਲੋਕਾਂ ਦੀ ਫੈਮਿਲੀਜ਼ ਤਾਂ ਆ ਹੀ ਰਹੀਆਂ, ਲੇਕਿਨ ਅੰਨੇ ਲੋਕਾਂ ਨੂੰ ਜਿਹੜੇ ਚਰਚ ਦੇ ਨਾਲ ਨਹੀਂ ਜੁੜੇ ਹੋਏ, ਜਿਹੜੇ ਸਮਾਜ ਦੇ ਲੋਕ ਨੇ, ਉਹਨਾਂ ਨੂੰ ਇੱਕ ਇਹ ਅਸੀਂ ਤਰੀਕਾ ਸਮਝਦੇ ਹਾਂ ਇਨਵਾਈਟ ਕਰਨ ਦਾ ਕਿ ਅਸੀਂ ਖੁਦ ਜਾਂਦੇ ਹਾਂ ਗਲੀਆਂ 'ਚ ਤੇ ਉਹਨਾਂ ਨੂੰ ਇਨਵੀਟੇਸ਼ਨ ਪਿਆਰ ਨਾਲ ਦਿੰਦੇ ਹਾਂ ਕਿ ਆਓ ਤੇ ਪਰਮੇਸ਼ਵਰ ਦੇ ਕੰਮ ਨੂੰ ਦੇਖੋ ਕਿ ਪਰਮੇਸ਼ਵਰ ਤੁਹਾਡੇ ਲਈ ਮਾਰੇ ਗਏ, ਗਾੜੇ ਗਏ, ਤੀਜੇ ਦਿਨ ਮੁਰਦਿਆਂ ਤੋਂ ਜੀ ਉੱਠੇ।
ਜੀ ਹੂੰ ਹੂੰ ਅੱਛਾ, ਸਵਾਲ ਬਹੁਤ ਵੱਡਾ ਉੱਠਿਆ, ਕਹਿੰਦੇ ਵੀ ਅੰਕੁਰ ਨਰੂਲਾ ਹੋਰੇ ਦੀ ਚਰਚ ਦੇ ਵਿੱਚ, ਖਾਂਬਰਾ ਚਰਚ ਦੇ ਵਿੱਚ ਪੱਚੀ ਪੱਚੀ ਲੱਖ ਰੁਪਏ ਦੇ ਕੇ ਧਰਮ ਪਰਿਵਰਤਨ ਕਰਾਇਆ ਜਾਂਦਾ ਹੈ।
ਇਹੀ ਮੈਸੇਜ ਲੈ ਕੇ ਅਸੀਂ ਜਾਂਦੇ। ਕਿਹਦਾ
ਇਹ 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 ਕਿੰਨਾ ਕਿ ਇਸ ਦੇ ਵਿੱਚ ਸੱਚਾਈ ਹੈਗੀ ਹੈ ਜੀ?
ਕਿਹਦਾ ਕਰਵਾਇਆ ਦੱਸੋ, ਬੰਦੇ ਦਾ ਨਾਮ ਲਓ।
ਲੋਕਾਂ ਦਾ ਕਹਿੰਦੇ ਲੋਕਾਂ ਦਾ ਧਰਮ ਪਰਿਵਰਤਨ ਹੁੰਦਾ ਹੈ।
ਬਸ ਏਲੀਅਨ, ਜਿੱਦਾਂ ਆਪਾਂ ਕਹਿੰਦੇ ਨਹੀਂ ਏਲੀਅਨ, ਫਿਲਮਾਂ ਕਿੰਨੀਆਂ ਬਣੀਆਂ ਏਲੀਅਨਸ ਤੇ, ਕਦੀ ਏਲੀਅਨ ਦੇਖਿਆ ਕਿਸੇ ਨੇ?
ਜੀ ਨਹੀਂ।
ਬਸ ਇਹ ਵੀ ਏਲੀਅਨ ਹੀ ਆ। ਇੱਥੇ ਇੱਥੇ ਤੁਸੀਂ ਗੱਲਾਂ ਹੀ ਸੁਣੀ ਜਾਣੀਆਂ, ਕਦੀ ਵੀ ਪ੍ਰੂਫ ਨਹੀਂ ਹੋਣਾ, ਕਿਉਂਕਿ ਇਹ ਹੈ ਹੀ ਨਹੀਂਗਾ। ਜੇ ਹੁੰਦਾ ਤਾਂ ਤੁਹਾਨੂੰ ਲੱਗਦਾ ਹੈ ਕਿ ਮੰਨ ਲਓ ਜੇ ਸਿਰਫ ਪੰਜਾਬ ਦੀ ਗੱਲ ਕਰੀਏ ਤੇ ਲੱਖਾਂ ਲੋਕਾਂ ਦੀ ਗੱਲ ਕਰਦੇ, ਇੰਡੀਆ ਦੀ ਗੱਲ ਕਰੀਏ ਤੇ ਕਰੋੜਾਂ 'ਚ ਲੋਕ ਨੇ, ਇੱਕ ਵੀ ਕੋਰਟ 'ਚ ਕਦੀ ਸਾਬਿਤ ਨਹੀਂ ਹੋਇਆ ਕਿ ਕਿਸੇ ਨੇ ਧਰਮ ਪਰਿਵਰਤਿਤ ਕੀਤਾ ਪੈਸੇ ਲੈ ਕੇ।
ਜੀ। ਹੂੰ
ਧਰਮ ਪਰਿਵਰਤਿਤ ਕਰਨਾ ਕਾਨੂੰਨੀ ਅਪਰਾਧ ਨਹੀਂ ਹੈ, ਕੋਈ ਵੀ ਧਰਮ ਪਰਿਵਰਤਿਤ ਕਰ ਸਕਦਾ।
ਹੂੰ ਹੂੰ
ਪੈਸੇ ਦੇ ਕੇ, ਲਾਲਚ ਦੇ ਕੇ ਧਰਮ ਕੋਈ ਸਾਬਿਤ ਤਾਂ ਕਰੋ। ਇੱਕ ਬੰਦਾ ਨਹੀਂ ਤੁਹਾਡੇ ਕੋਲ ਆਇਆ, ਪੱਚੀ ਲੱਖ ਲੈ ਕੇ ਕੀਤਾ, ਫਿਰ ਕਹਿੰਦੇ ਦੋ ਲੱਖ ਲੈ ਕੇ ਤੁਸੀਂ ਸਾਨੂੰ ਦੱਸੋ।
ਹੂੰ
ਜਿਹਨੇ ਪੱਚੀ ਲੱਖ ਲਿਆ ਉਹ ਦੋ ਲੱਖ ਲੈ ਕੇ ਕਿਉਂ ਦੱਸੇਗਾ? ਤੁਸੀਂ ਤੀਹ ਲੱਖ ਦਾ ਆਫਰ ਕਰੋ, ਚਾਲੀ ਦਾ ਆਫਰ ਕਰੋ, ਹਨਾ, ਪਰ ਤਾਂ ਵੀ ਤੁਹਾਨੂੰ ਲੋਕ ਨਹੀਂ ਮਿਲਣੇ।
ਹੂੰ ਹੂੰ
ਕਿਉਂ? ਕਿਉਂਕਿ ਤੁਸੀਂ ਇਹ ਚਰਚ ਓਪਨ ਆ, ਹਨਾ, ਮੀਟਿੰਗਾਂ ਓਪਨ ਹੁੰਦੀਆਂ, ਲਾਈਵ ਹੁੰਦੀਆਂ, ਕਦੀ ਕੋਈ ਸੀਕ੍ਰੇਟ ਮੀਟਿੰਗ ਨਹੀਂ ਹੁੰਦੀ ਚਰਚ ਕਿ ਅੱਜ ਚਰਚ ਦੇ ਮੈਂਬਰ ਆ ਜਾਣ, ਹਨਾ, ਅੱਜ ਅੱਜ ਜੀ ਸਿਰਫ ਵਿਸ਼ਵਾਸੀ, ਪੱਕੇ ਵਿਸ਼ਵਾਸੀ ਆਣ, ਅੱਜ ਸਿਰਫ ਕ੍ਰਿਸਚੀਅਨ ਲੋਕ ਆਣ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
Everything is live. Front ਸ਼ੁਰੂ ਹੁੰਦਾ ਲਾਈਵ, ਐਂਡ ਸ਼ੁਰੂ ਹੁੰਦਾ ਲਾਈਵ, ਉਸ ਤੋਂ ਬਾਅਦ ਮੈਂ ਆਪਣੇ ਘਰ ਚੱਲ ਜਾਂਦਾ, ਸਾਰਾ ਕੁਝ ਲਾਈਵ ਆ।
ਹੂੰ
ਅੱਜ ਤੋਂ ਵੀਹ ਸਾਲ ਪਹਿਲਾਂ ਦੀਆਂ ਮੀਟਿੰਗਾਂ ਵੀ ਇੰਟਰਨੈਟ ਦੇ ਉੱਤੇ ਪਈਆਂ ਹੋਈਆਂ, ਹਨਾ, ਸਭ ਕੁਝ ਲਾਈਵ।
ਹੂੰ ਹੂੰ
ਕਿਉਂ ਲਾਈਵ ਕਰੀਏ ਅਸੀਂ ਜੇ ਅਸੀਂ ਲੋਕਾਂ ਦਾ ਧਰਮ ਪਰਿਵਰਤਨ ਕਰਨਾ ਨਾ? ਕੁਝ ਸਾਰਾ ਕੁਝ ਓਪਨ ਆ, ਸਾਰਾ ਕੁਝ ਸਾਹਮਣੇ ਆ।
ਬਸ ਇਹ ਹੈ ਕਿ ਜਿਹਦਾ ਜੀਵਨ ਬਦਲ ਜਾਂਦਾ, ਉਹ ਆ ਜਾਂਦਾ ਚਰਚ, ਔਰ ਦੂਜੇ ਉਹਨੂੰ ਸੇਮ ਜੋ ਮੈਂ ਕਹਿੰਦਾ ਸੀ ਲੋਕਾਂ ਨੂੰ ਕਿ ਤੁਸੀਂ ਧਰਮ ਬਦਲਿਆ, ਜਦੋਂ ਮੈਂ ਚਰਚ ਆਇਆ ਲੋਕ ਮੈਨੂੰ ਕਹਿੰਦੇ, ਹੁਣ ਤੁਸੀਂ ਆਓਗੇ ਚਰਚ ਲੋਕ ਤੁਹਾਨੂੰ ਕਹਿਣਗੇ।
ਹੂੰ ਹੂੰ ਹੂੰ
ਇਹ ਸਿਲਸਿਲਾ ਚੱਲਦਾ ਹੀ ਜਾ ਰਿਹਾ ਬਸ।
ਹੂੰ ਅੱਛਾ, ਕਹਿੰਦੇ ਮਿਰੇਕਲ ਹੀਲਿੰਗ ਹੁੰਦੀ ਹੈ। ਇਹ ਥੋੜਾ ਜਿਹਾ ਮਿਰੇਕਲ ਹੀਲਿੰਗ ਬਾਰੇ ਤੁਸੀਂ ਦੱਸ ਸਕਦੇ ਹੋ? ਕਿਉਂਕਿ ਬਹੁਤ ਵੱਡਾ ਸਵਾਲ ਇਹ ਉੱਠਦਾ ਹੁੰਦਾ ਹੈ ਕਿ ਕਹਿੰਦੇ ਵੀ ਚਮਤਕਾਰ ਰਾਹੀਂ ਉੱਥੇ ਠੀਕ ਹੋ ਜਾਂਦੇ, ਲੰਗੜੇ ਚੱਲਣ ਲੱਗ ਪੈਂਦੇ ਨੇ, ਗੂੰਗੇ ਬੋਲਣ ਲੱਗ ਪੈਂਦੇ ਨੇ। ਉਸ ਤੋਂ ਇਲਾਵਾ ਉਹ ਕਹਿੰਦੇ ਵੀ ਜਿਹੜੇ ਬੰਦੇ ਨੂੰ ਕੈਂਸਰ ਹੋਇਆ ਹੁੰਦਾ ਥਰਡ ਸਟੇਜ ਦਾ, ਫੋਰਥ ਸਟੇਜ ਦਾ, ਉਹ ਵੀ ਠੀਕ ਹੋ ਜਾਂਦਾ ਹੈ। ਇਹ ਕਿਵੇਂ ਪੋਸੀਬਲ ਹੈ? ਉਹ ਸਵਾਲ ਚੱਕਦੇ ਨੇ ਲੋਕ।
ਬਾਈਬਲ ਦੇ ਵਿੱਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਦੇ ਵਚਨ 'ਚ, ਪੁਰਾਣੇ ਨਿਯਮ 'ਚ ਯੀਸ਼ੂ ਮਸੀਹ ਦੇ ਜਨਮ ਦੇ ਸੱਤ ਸੌ ਸਾਲ ਪਹਿਲਾਂ ਯਸ਼ਾਇਆ ਭਵਿੱਖਵਕਤਾ ਨੇ ਭਵਿੱਖਬਾਣੀ ਕੀਤੀ ਸੀ ਕਿ ਕੁੰਵਾਰੀ ਦੇ ਦੁਆਰਾ ਇੱਕ ਯੀਸ਼ੂ ਮਸੀਹ ਪੈਦਾ ਹੋਣਗੇ, ਨਾਮ ਇਮੈਨੂਅਲ ਰੱਖਿਆ ਜਾਊਗਾ, ਤੇ ਉਹਦੇ ਮਾਰ ਖਾਣ ਦੇ ਨਾਲ, ਉਹਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋਵੋਗੇ।
ਜੀ ਜੀ ਜੀ
ਤੇ ਨਵੇਂ ਨਿਯਮ ਦੇ ਵਿੱਚ ਲਿਖਿਆ, ਬਾਈਬਲ 'ਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਜੇ ਮਰਨਾ ਹੁੰਦਾ ਨਾ ਉਦਾਂ ਹੀ ਲੋਕਾਂ ਲਈ, ਤੇ ਉਦਾਂ ਹੀ ਮਰ ਜਾਂਦੇ, ਕੋਈ ਤਲਵਾਰ ਮਾਰ ਦਿੰਦੇ ਕਿਸੇ ਵੀ ਤਰੀਕੇ ਨਾਲ।
ਹੂੰ
ਪਰ ਦੇਖੋ ਯੀਸ਼ੂ ਮਸੀਹ ਦੇ ਸਿਰ ਤੇ ਕੰਡਿਆਂ ਦਾ ਤਾਜ ਪਾਇਆ ਗਿਆ, ਤੇ ਵਚਨ 'ਚ ਲਿਖਿਆ ਜਿਹੜੇ ਅੱਜ ਯੀਸ਼ੂ ਮਸੀਹ ਨੂੰ ਕਬੂਲ ਕਰਦੇ ਨੇ ਉਹਨਾਂ ਦੇ ਸਿਰ ਤੋਂ ਡਿਪਰੈਸ਼ਨ ਖਤਮ ਹੁੰਦਾ।
ਹੂੰ
ਡਿਪਰੈਸ਼ਨ ਦੇ ਕਿੰਨੇ ਰੋਗੀ ਨੇ, ਲਿਖਿਆ ਉਨਤਾਲੀ ਕੋੜੇ ਯੀਸ਼ੂ ਮਸੀਹ ਨੂੰ ਪਏ।
ਹੂੰ
ਅੱਜ ਵੀ ਬਿਮਾਰੀਆਂ ਜਿਨ੍ਹਾਂ ਦਾ ਇਲਾਜ ਨਹੀਂਗਾ, ਉਹਨਾਂ ਕੋੜਿਆਂ ਦਾ ਇਲਾਜ ਮੈਂ ਨਹੀਂ ਚੰਗਾ ਕਰ ਸਕਦਾ।
ਹੂੰ
ਜੇ ਕਿਸੇ 'ਚ ਫੇਥ ਨਹੀਂ ਹੈਗਾ, ਮੈਂ ਜਿੰਨਾ ਮਰਜ਼ੀ ਜ਼ੋਰ ਲਾ ਲਾਂ, ਮੈਂ ਉਹਨੂੰ ਚੰਗਾ ਨਹੀਂ ਕਰ ਸਕਦਾ।
ਹੂੰ
ਮੈਨੂੰ ਦਸ ਸਾਲ ਬਾਅਦ ਚੰਗਿਆਈ ਮਿਲੀ ਚਰਚ ਦੇ ਵਿੱਚ, ਮੈਂ ਦਸ ਸਾਲ ਪ੍ਰਾਰਥਨਾਵਾਂ ਕੀਤੀਆਂ।
ਅੱਛਾ।
ਹਾਂ, ਐਦਾਂ ਨਹੀਂ ਕਿ ਮੈਂ ਜਾਂਦੇ ਹੀ ਚੰਗਾ ਹੋ ਗਿਆ। ਮੇਰੇ 'ਚ ਵਿਸ਼ਵਾਸ ਨਹੀਂ ਸੀ ਬਣਦਾ, ਜਾਂ ਪਰਮੇਸ਼ਰ ਮੈਨੂੰ ਮੈਨੂੰ ਕੁਝ ਆਪਣੇ ਕੰਮਾਂ ਲਈ ਇਸਤੇਮਾਲ ਕਰਨਾ ਚਾਹੁੰਦੇ ਸੀ।
ਹੂੰ ਹੂੰ
ਇਹ ਕੋਈ ਸਿਰਫ ਚੰਗਿਆਈ ਦਾ ਰਸਤਾ ਨਹੀਂ ਹੈ ਪਰਮੇਸ਼ਵਰ, ਇਹਨੂੰ ਇਹਨੂੰ ਛੋਟਾ ਨਾ ਕਰੋ।
ਹੂੰ
ਚੰਗਿਆਈ ਇੱਕ ਪਾਰਟ ਹੈ ਕ੍ਰਿਸਚੀਅਨਿਟੀ ਦਾ।
ਹੂੰ
ਬਾਈਬਲ 'ਚ ਲਿਖਿਆ ਜਿਹੜੇ ਲੋਕ ਪਰਮੇਸ਼ਵਰ ਤੇ ਵਿਸ਼ਵਾਸ ਕਰਨਗੇ, ਹੁਣ ਬਾਈਬਲ 'ਚ ਲਿਖਿਆ ਕਿ ਲਹੂ ਵਹਿਣ ਵਾਲੀ ਆਪਣਾ ਸਾਰਾ ਮਾਲ ਵਿਅ ਕਰਕੇ ਆਪਣੇ ਬਿਮਾਰੀਆਂ 'ਚ ਸਭ ਕੁਝ ਰਹਿ ਕੇ ਇੱਕ ਦਿਨ ਆਂਦੀ ਔਰ ਯੀਸ਼ੂ ਮਸੀਹ ਦੇ ਪਲੜੇ ਨੂੰ ਛੂੰਹਦੀ ਔਰ ਚੰਗੀ ਹੋ ਜਾਂਦੀ। ਉਹਨੇ ਉਹਦਾ ਵਿਸ਼ਵਾਸ ਸੀ ਮੈਂ ਯੀਸ਼ੂ ਮਸੀਹ ਦੇ ਪੱਲੇ ਨੂੰ ਛੂ ਲਾਂਗੀ ਤੇ ਮੈਂ ਚੰਗੀ ਹੋ ਜਾਂਗੀ। ਤੇ ਨਵੇਂ ਨਿਯਮ 'ਚ ਪਰਮੇਸ਼ਵਰ ਨੇ ਯੀਸ਼ੂ ਮਸੀਹ ਦੇ ਜਨਮ ਤੋਂ ਬਾਅਦ ਆਖਿਆ ਕਿ ਵਿਸ਼ਵਾਸੀਆਂ 'ਚ ਨਿਸ਼ਾਨ ਹੋਣਗੇ, ਰੋਗੀਆਂ ਤੇ ਹੱਥ ਰੱਖਣਗੇ, ਰੋਗੀ ਚੰਗੇ ਹੋਣਗੇ, ਉਹ ਸਾਮਰਥ ਨਾਲ ਕਿਸੇ ਤੇ ਪ੍ਰਾਰਥਨਾ ਕਰਨਗੇ ਤੇ ਉਹ ਚੰਗੇ ਹੋਣਗੇ।
ਹੂੰ
ਬਾਈਬਲ 'ਚ ਇੱਕ ਜਗ੍ਹਾ ਲਿਖਿਆ ਕਿ ਯੀਸ਼ੂ ਮਸੀਹ ਨੇ ਸੁੱਕੇ ਹੱਥ ਵਾਲਾ ਬੰਦਾ ਸੀ, ਉਹਦਾ ਹੱਥ ਸੁੱਕਾ ਸੀ, ਯੀਸ਼ੂ ਮਸੀਹ ਨੇ ਕਿਹਾ ਆਪਣਾ ਹੱਥ ਵਧਾ। ਯੀਸ਼ੂ ਮਸੀਹ ਨੇ ਹੱਥ ਫੜ ਕੇ ਨਹੀਂ ਚੰਗਾ ਕੀਤਾ, ਉਹਨੂੰ ਕਿਹਾ ਤੂੰ ਹੱਥ ਵਧਾ। ਚੰਗਿਆਈ ਦੋ ਤਰ੍ਹਾਂ ਹੁੰਦੀ, ਇੱਕ ਬੰਦਾ ਚਰਚ ਆਵੇ, ਉਹ ਉਹਨੂੰ ਵਿਸ਼ਵਾਸ ਆ, ਕਿਉਂਕਿ ਯੀਸ਼ੂ ਮਸੀਹ ਨੇ ਕੋਈ ਸਾਬਤ ਨਹੀਂ ਕਰਨਾ ਕਿ ਮੇਰਾ ਤੁਸੀਂ ਕ੍ਰਿਸਚਨ ਬਣ ਜਾਓ ਤੇ ਮੈਂ ਤੁਹਾਨੂੰ ਚੰਗਾ ਕਰੂੰਗਾ। ਦੇਖੋ ਸਾਬਤ, ਯੀਸ਼ੂ ਮਸੀਹ ਨੇ ਕੋਈ ਸਾਬਤ ਨਹੀਂ ਕਰਨਾ, ਤੁਸੀਂ ਨਾ ਬਣੋ ਕ੍ਰਿਸਚਨ।
ਹੂੰ ਇਹੀ ਸਵਾਲ ਹੁੰਦਾ ਹੈ ਕਿ ਵੀ ਕਹਿੰਦੇ ਪਹਿਲਾਂ ਚਰਚ ਦੇ ਵਿੱਚ ਆ ਜਾਓ ਫਿਰ ਠੀਕ ਹੋਣਗੇ।
ਨਹੀਂ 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 ਨਹੀਂ, ਨੋ ਨੋ ਨੋ, ਯੀਸ਼ੂ ਮਸੀਹ ਨੇ ਤੁਹਾਨੂੰ ਸਾਬਤ ਕੁਛ ਨਹੀਂ ਕਰਨਾ, ਉਹ ਕਰ ਚੁੱਕਾ। ਉਹਨੇ ਕਿਹਾ ਮੇਰੇ ਕੀਤੇ ਕੰਮਾਂ ਤੇ ਵਿਸ਼ਵਾਸ ਕਰੋ, ਮੈਂ ਸਾਬਤ ਕੁਛ ਨਹੀਂ ਕਰਨਾ।
ਹੂੰ
ਐਦਾਂ ਦੇ ਲੋਕ ਚਰਚ ਵਿੱਚ ਹੈਗੇ ਜਿਹੜੇ ਆਏ ਸਾਬਤ ਕਰੋ, ਉਹ ਅੱਜ ਤੱਕ ਬਿਮਾਰ ਨੇ, ਚੰਗੇ ਹੁੰਦੇ ਹੀ ਨਹੀਂ, ਕਿਉਂਕਿ ਯੀਸ਼ੂ ਮਸੀਹ ਨੇ ਕਿਹਾ ਵਿਸ਼ਵਾਸ ਨਾਲ ਕਿ ਜੇ ਤੈਨੂੰ ਵਿਸ਼ਵਾਸ ਮੈਂ ਕਰ ਸਕਦਾ।
ਵਿਸ਼ਵਾਸ ਕਰਨਾ ਪੈਣਾ।
ਯੀਸ਼ੂ ਮਸੀਹ ਅੰਨਾ ਯੀਸ਼ੂ ਮਸੀਹ ਨੂੰ ਆਵਾਜ਼ਾਂ ਦੇ ਰਿਹਾ ਸੀ, ਯੀਸ਼ੂ ਮਸੀਹ ਨੇ ਇਗਨੋਰ ਕੀਤਾ ਉਹਨੂੰ। ਤੇ ਬਾਈਬਲ 'ਚ ਲਿਖਿਆ ਜਦੋਂ ਜ਼ਿਆਦਾ ਆਵਾਜ਼ਾਂ ਮਾਰੀਆਂ ਤੇ ਯੀਸ਼ੂ ਮਸੀਹ ਨੇ ਕਿਹਾ ਬੁਲਾਓ, ਤੇ ਯੀਸ਼ੂ ਮਸੀਹ ਨੇ ਪੁੱਛਿਆ ਕਿ ਮੈਂ ਕੀ ਕਰਾਂ ਤੇਰੇ ਲਈ? ਹੁਣ ਅੰਨਾ ਕੀ ਮੰਗੇ? ਦੋ ਅੱਖਾਂ। ਤੇ ਯਿਸੂ ਮਸੀਹ ਨੇ ਤਾਂ ਵੀ ਪੁੱਛਿਆ, ਮੈਂ ਤੇਰੇ ਲਈ ਕੀ ਕਰਾਂ?
ਹੂੰ
ਉਹਨੂੰ ਕੋਈ ਕਾਹਲੀ ਨਹੀਂ ਗੀ ਚੰਗਾ ਕਰਨ ਦੀ, ਸਾਨੂੰ ਕਾਹਲੀ ਹੈ, ਸਾਨੂੰ ਕਾਹਲੀ ਹੋਣੀ ਚਾਹੀਦੀ। ਸਾਨੂੰ ਪਤਾ ਲੱਗੇ ਕਿ ਯਿਸੂ ਮਸੀਹ ਦੇ ਘਰ 'ਚ ਜਾ ਕੇ ਲੋਕ ਚੰਗੇ ਵੀ ਹੁੰਦੇ ਆ। ਇਹ ਇੱਕ ਪਾਰਟ ਆ ਛੋਟਾ ਜਿਹਾ ਯਿਸੂ ਮਸੀਹ ਦਾ ਕਿ ਯਿਸੂ ਮਸੀਹ ਨੇ ਤੁਹਾਨੂੰ ਬਣਾਇਆ, ਉਹਨੇ ਤੁਹਾਡਾ ਸਰੀਰ ਬਣਾਇਆ ਤੇ ਤੁਹਾਨੂੰ ਉਹ ਚੰਗਾ ਕਰਨ ਦੀ ਸਾਮਰਥ ਵੀ ਰੱਖਦਾ ਵਾ।
ਹੂੰ ਹੂੰ
ਮੈਡੀਕਲ ਸਾਇੰਸ ਵੀ ਪਰਮੇਸ਼ਵਰ ਨੇ ਬਣਾਈ ਹੈ, ਹਨਾ?
ਹੂੰ
ਉਹ ਵੀ ਪਰਮੇਸ਼ਵਰ ਵੱਲੋਂ ਆ। ਸਾਇੰਟਿਸਟ ਬਹੁਤ ਵੱਡੇ ਵੱਡੇ ਪਰਮੇਸ਼ਵਰ ਵੱਲੋਂ ਆ। ਸਾਇੰਟਿਸਟ ਬਹੁਤ ਵੱਡੇ ਵੱਡੇ ਉਹ ਪਰਮੇਸ਼ਵਰ ਦੇ ਵਿੱਚ ਨੇ ਉਹ। ਅਸੀਂ ਸਾਇੰਸ ਦੇ ਖਿਲਾਫ ਨਹੀਂ। ਬਾਈਬਲ 'ਚ ਲਿਖਿਆ ਬਿਮਾਰਾਂ ਨੂੰ ਵੈਦ ਦੀ ਲੋੜ ਆ। ਅਸੀਂ ਕਿੱਦਾਂ ਕਹਿ ਸਕਦੇ ਹਾਂ ਡਾਕਟਰਾਂ ਕੋਲ ਨਾਲ ਜਾਓ?
ਹੂੰ
ਕ੍ਰਿਸਚੀਅਨ ਡਾਕਟਰਸ ਨੇ, ਕ੍ਰਿਸਚੀਅਨ ਹਸਪੀਟਲਸ ਨੇ, ਅਸੀਂ ਕਿਵੇਂ ਕਹਿ ਦਈਏ ਬਿਮਾਰ?
ਹੂੰ
ਬਾਈਬਲ 'ਚ ਲਿਖਿਆ ਬਿਮਾਰਾਂ ਨੂੰ ਵੈਦ ਦੀ ਲੋੜ ਆ। ਤੇ ਬਾਈਬਲ 'ਚ ਇਹ ਵੀ ਲਿਖਿਆ ਜਦੋਂ ਵੈਦ ਨਾ ਕੁਝ ਕਰ ਸਕਦੇ ਆ, ਫਿਰ ਪਰਮੇਸ਼ਰ ਕਹਿੰਦੇ ਨਹੀਂ ਡਾਕਟਰ ਕਿ ਇਸੇ ਦਵਾ ਦਵਾਓਂ ਕੇ ਨਹੀਂ, ਅਬ ਦੁਆ ਕੀ ਦੁਆਓਂ ਕੀ।
ਹੂੰ दुआओं की ਜ਼ਰੂਰਤ ਹੈ।
ਤੇ ਕੀ ਯਾਰ ਰੱਬ ਨੂੰ ਇੰਨਾ ਇੰਨਾ ਛੋਟਾ ਸਮਝਦੇ ਆ ਕਿ ਉਹ ਤੁਹਾਡੀ ਕੰਮ ਨਹੀਂ ਕਰ ਸਕਦਾ?
ਹੂੰ
ਕਿ ਰੱਬ ਨੂੰ ਇੰਨਾ ਛੋਟਾ ਸਮਝਦੇ ਕੈਂਸਰ ਨਹੀਂ ਚੰਗਾ ਕਰ ਸਕਦਾ ਤੁਹਾਡਾ?
ਕਰ ਸਕਦਾ,
ਉਦਾਂ ਹੀ ਕਹਿੰਦੇ ਰੱਬ ਆਹ ਕਰ ਸਕਦਾ, ਰੱਬ ਸਾਡਾ ਆਹ, ਕੀ ਸਾਡਾ ਰੱਬ ਇਹ ਨਹੀਂ ਕਰ ਸਕਦਾ ਕਿ ਬਿਮਾਰੀ ਤੋਂ ਆਜ਼ਾਦ ਨਹੀਂ ਕਰ ਸਕਦਾ ਸਾਨੂੰ?
ਕਰ ਸਕਦਾ।
ਹਰ ਤੁਹਾਨੂੰ ਫੇਥ ਹੋਣਾ ਚਾਹੀਦਾ ਕਿ ਮੈਂ ਚਰਚ ਜਾਊਂਗਾ, ਯੀਸ਼ੂ ਮਸੀਹ ਨੇ ਮੇਰੇ ਲਈ ਕੋੜੇ ਖਾਦੇ, ਪ੍ਰਭੂ ਮੈਂ ਵਿਸ਼ਵਾਸ ਕਰਦਾ ਹਾਂ, ਫਿਰ ਮੈਂ ਪ੍ਰਾਰਥਨਾ ਕਰੂੰਗਾ, ਮੈਂ ਵਚਨ ਤੇ ਚੱਲੂੰਗਾ, ਮੈਂ ਪਵਿੱਤਰਤਾ ਹਨਾ ਕਰਾਂਗਾ, ਮੈਂ ਗਲਤ ਕੰਮ ਛੱਡਾਂਗਾ, ਮੈਂ ਚੋਰੀਆਂ ਛੱਡਾਂਗਾ, ਮੈਂ ਚਕਾਰੀਆਂ ਛੱਡਾਂਗਾ।
ਹੂੰ
ਚੰਗਿਆਈ ਆਸਾਨ ਥੋੜੀ ਹੈ ਕੋਈ ਏਡੀ, ਹਨਾ?
ਹੂੰ
ਇਹ ਆਹ ਬੰਦੇ ਨੂੰ ਮੈਂ ਲਿਆਉਣਾ ਜੀ, ਇਹਨੂੰ ਚੰਗਾ ਕਰੋ। ਜਾਂ ਕਿਵੇਂ ਚੰਗਾ ਕਰ ਦਈਏ? ਤੁਸੀਂ ਇਸ ਛੱਡੋ ਸਾਡੇ ਕੋਲ, ਇਹਨੂੰ ਵਚਨ ਵਚਨ ਦੱਸਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਤੇਰੇ ਲਈ ਮਾਰੇ ਗਏ ਆ, ਤੂੰ ਪਾਪ ਛੱਡਣ ਨੂੰ ਤਿਆਰ ਆ?
ਹੂੰ, ਇਹ ਇਹੀ ਸਵਾਲ ਉਹ ਕਹਿੰਦੇ ਕਹਿੰਦੇ ਬਈ ਅਸੀਂ ਕੋਈ ਬੰਦਾ ਤੁਹਾਡੇ ਕੋਲ ਲਿਆ ਦਿੰਨੇ ਆ, ਬਿਮਾਰ ਹੋਵੇਗਾ, ਟੈਸਟ ਕਰਾ ਦਿੰਨੇ ਆ, ਤੇ ਕਹਿੰਦੇ ਅੰਕੁਰ ਨਰੂਲਾ ਠੀਕ ਕਰ ਦੇਣ, ਮੈਂ ਮੰਨ ਜਾਊਂਗਾ।
ਹਾਂ ਯਾਰ, ਅਸੀਂ ਤੁਹਾਨੂੰ ਸੌ ਬੰਦੇ ਅਸੀਂ ਅਸੀਂ ਤੁਹਾਨੂੰ ਸੌ ਬੰਦੇ ਦਿੰਨੇ, ਤੁਸੀਂ ਚੈੱਕ ਕਰ ਲਓ ਉਹਨਾਂ ਨੂੰ।
ਹੂੰ
ਅਸੀਂ ਉਹ ਬੰਦੇ ਦੇ ਰਹੇ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਹਨਾ?
ਹੂੰ
ਮੈਂ ਜੇ ਅੜ ਜੂੰਗਾ ਕਿ ਇਹਨੂੰ ਇਹਨੂੰ ਚੰਗਾ, ਯਾਰ ਉਹਦਾ ਵਿਸ਼ਵਾਸ ਕੀ ਪ੍ਰਭੂ ਤੇ ਵਿਸ਼ਵਾਸ ਕਰਦਾ, ਕਿ ਉਹ ਅਗਲਾ ਜੀਵਨ ਪ੍ਰਭੂ ਦੇ ਮੁਤਾਬਿਕ ਜੀਣਾ ਚਾਹੁੰਦਾ, ਕਿ ਉਹ ਬਾਈਬਲ ਦੀਆਂ ਸਿੱਖਿਆਵਾਂ ਤੇ ਚੱਲੂਗਾ?
ਹੂੰ ਹੂੰ ਹੂੰ
ਬਾਈਬਲ 'ਚ ਲਿਖਿਆ, your healing is for your salvation. Healing ਕੋਈ ਦਿਖਾਣ ਲਈ ਨਹੀਂ ਹੈ ਕਿ ਚਰਚ ਕੋ ਪਾਵਰ ਹੈ, ਪ੍ਰਭੂ ਕੋ ਪ੍ਰਭੂ ਕੁਝ ਪ੍ਰੂਫ ਨਹੀਂ ਕਰਨਾ ਚਾਹੁੰਦਾ।
ਹੂੰ
Healing is for your salvation, ਕਿ ਹੀਲਿੰਗ ਲੈ ਕੇ ਇਹ ਪਤਾ ਚੱਲਦਾ ਵਾ ਕਿ ਵਾਕਈ ਪ੍ਰਭੂ ਯੀਸ਼ੂ ਮਸੀਹ ਨੇ ਚੰਗਾ ਕੀਤਾ ਤੇ ਮੈਂ ਆਪਣੇ ਪਾਪ ਛੱਡਾਂ।
ਹੂੰ
Healing is for that purpose, ਆਤਮਿਕ ਪਰਪਸ ਲਈ ਹੈ ਚੰਗਿਆਈ। ਕੋਈ ਕੋਈ ਚਰਚ ਨੂੰ ਮਸ਼ਹੂਰ, ਚਰਚ ਪਹਿਲਾਂ ਹੀ ਮਸ਼ਹੂਰ ਹੈ। ਤੁਸੀਂ ਇੱਦਾਂ ਦੀ ਚਰਚ ਦੇਖੋ ਜਿੱਥੇ ਹੀਲਿੰਗ ਨਹੀਂ ਹੁੰਦੀ, ਕੱਲਾ ਪ੍ਰਚਾਰ ਹੁੰਦਾ, ਉੱਥੇ ਵੀ ਲੱਖਾਂ ਲੋਕ ਨੇ।
ਹੂੰ
ਤੇ ਉੱਥੇ ਲੱਖਾਂ ਲੋਕ ਕਿਉਂ ਨੇ ਜੇ ਹੀਲਿੰਗ ਨਹੀਂ ਹੁੰਦੀ? ਤੇ ਫਿਰ ਫਿਰ ਲੱਖਾਂ ਲੋਕ ਕਿਉਂ ਉੱਥੇ ਆ ਰਹੇ ਨੇ? ਵਚਨ ਕੰਮ ਕਰਦਾ। Healing is just a part of that word of God, ਕਿ ਜੀਸਸ ਨੇ ਕਿਹਾ ਜਾਓ ਤੇ ਬਿਮਾਰਾਂ ਨੂੰ ਸੁਸਮਾਚਾਰ ਦਿਓ, ਕੰਗਾਲਾਂ ਨੂੰ ਸੁਸਮਾਚਾਰ ਦਿਓ, ਸਾਰੇ ਲੋਕਾਂ ਨੂੰ ਸੁਸਮਾਚਾਰ ਦਿਓ। Healing is just a single part, ਕਿ ਅਗਰ ਤੁਸੀਂ ਬਿਲੀਵ ਕਰਦੇ ਹੋ ਤਾਂ ਰੱਬ ਇਹ ਵੀ ਕਰ ਸਕਦਾ।
ਹੂੰ ਅੱਛਾ, ਬਸ ਦੋ ਕੁ ਮੇਰੇ ਆਖਰੀ ਸਵਾਲ। ਕਹਿੰਦੇ ਵੀ ਫੋਰਨ ਫੰਡਿੰਗ ਪਾਸਟਰ ਅੰਕੁਰ ਨਰੂਲਾ ਅਤੇ ਉਹਨਾਂ ਦੀ ਚਰਚ ਨੂੰ ਬਹੁਤ ਤਗੜੀ ਵਾਲੀ ਹੁੰਦੀ ਹੈ, ਜਿਸ ਕਾਰਨ ਸਿਆਸੀ ਲੋਕ ਵੀ ਪਾਸਟਰ ਅੰਕੁਰ ਨਰੂਲਾ ਹੋਲ ਹੋਰਾਂ ਕੋਲ ਆਉਂਦੇ ਨੇ। ਇਸ ਦੇ ਵਿੱਚ ਕਿੰਨੀ ਕੁ ਜਾਨ ਹੈ ਤੇ ਕਿੰਨੀ ਕੁ ਸੱਚਾਈ ਹੈ?
ਫੋਰਨ ਫੰਡਿੰਗ ਲਈ ਤੁਹਾਨੂੰ F C R A certificate ਚਾਹੀਦਾ ਹੁੰਦਾ, ਹਨਾ?
ਹੂੰ
ਤੇ ਜੇ ਉਹ ਜਦੋਂ ਕਿਸੇ ਕੋਲ ਹੋਵੇ, ਮੇਰੇ ਕੋਲ ਮੰਨ ਲਓ ਨਹੀਂ ਆ, ਕਿਸੇ ਕੋਲ ਹੋਵੇ ਤੇ ਉਹ ਵੀ ਇੱਕ ਨੰਬਰ 'ਚ ਪੈਸਾ ਆਉਂਦਾ ਤੇ ਉਹ ਸਰਕਾਰੀ ਬੈਂਕ 'ਚ ਆਉਂਦਾ, ਉਹਨੂੰ ਖਰਚ ਕਰਕੇ ਸਰਕਾਰ ਨੂੰ ਹਿਸਾਬ ਦੇਣਾ ਹੁੰਦਾ।
ਬਿਲਕੁਲ ਹੂੰ
ਜਦੋਂ ਮੇਰੇ ਕੋਲ ਸੀਗਾ, ਉਹਦਾ ਹਿਸਾਬ ਸਰਕਾਰ ਨੂੰ ਜਾਂਦਾ ਕਿ ਆਹ ਪੰਜਾਹ ਨਾ ਪੰਜਾਹ ਹਜ਼ਾਰ ਰੁਪਇਆ ਆਇਆ ਜੀ, ਆ ਉਹਦਾ ਹਿਸਾਬ ਆ, ਇੱਥੇ ਖਰਚੇ ਆ, ਪੰਜ ਹਜ਼ਾਰ ਦਾ ਲੰਗਰ ਲੱਗਾ, ਪੰਜ ਹਜ਼ਾਰ ਦਾ ਲਾਈਟਾਂ ਦਾ ਖਰਚਾ ਸੀ, ਪੰਜ ਹਜ਼ਾਰ ਜਨਰੇਟਰ ਦਾ ਖਰਚਾ ਸੀ, ਹਨਾ?
ਹੂੰ, ਹੁਣ ਹੁਣ ਹੈ ਨਹੀਂ। ਹੂੰ
ਹੁਣ ਮੰਨ ਲਓ ਕੋਈ ਪੈਸਾ ਆਂਦਾ ਤੇ ਉਹ ਬੈਂਕਾਂ 'ਚ ਆਂਦਾ, ਤੇ ਬੈਂਕ ਕਿਹੜਾ ਸਾਡੀਆਂ, ਬੈਂਕਾਂ ਤੁਹਾਡੀਆਂ ਨਾ।
ਮਤਲਬ ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ ਕਿ ਤੁਹਾਨੂੰ ਫੰਡਿੰਗ ਹੀ ਨਹੀਂ ਆਉਂਦੀ ਫੋਰਨ।
ਇੱਥੇ ਦੇ ਲੋਕ ਫੰਡ ਕਰਦੇ, ਇੱਥੇ ਦੇ ਲੋਕ ਤੁਸੀਂ ਆਂਦੇ ਹੋਏ ਆਂਦੇ ਆਪਣਾ ਟਾਈਥ। ਮੈਂ ਵੀ ਬਿਜ਼ਨਸਮੈਨ, ਮੈਂ ਆਪਣਾ ਟਾਈਥ ਬੋਨਾ ਚਰਚ, ਆਪਣੇ ਟਾਈਥ ਨਾਲ ਅਸੀਂ ਖਰਚਾ ਕਰੀਦਾ।
ਹੂੰ
ਤੇ ਫੋਰਨ ਫੰਡਿੰਗ ਆਂਦੀਆਂ ਹੁੰਦੇ ਚਰਚ ਕਿਤੇ ਪੂਰੀ ਨਾ ਹੋ ਜਾਂਦੀ ਕੰਪਲੀਟ।
ਹੂੰ ਅੱਛਾ, ਮਤਲਬ ਚਰਚ ਹਾਲੇ ਵੀ ਤੁਸੀਂ ਤੁਹਾਨੂੰ ਲੱਗਦਾ ਕਿ ਜੇ ਫੋਰਨ
ਬਣਾ ਰਹੇ, ਫੰਡ ਆਂਦਾ, ਬਣਾਈ ਜਾਂਦੇ ਹੌਲੀ ਹੌਲੀ।
ਹੂੰ ਜੋ ਲੋਕ ਵਿਰੋਧ ਕਰਦੇ ਨੇ ਉਹਨਾਂ ਨੂੰ ਤੁਹਾਡਾ ਮੈਸੇਜ?
ਤੁਹਾਨੂੰ ਇਹੀ ਪਿਆਰ ਕਰਦੇ ਆ, ਇਹੀ ਮੈਸੇਜ।
ਹੂੰ ਠੀਕ ਹੈ।
दोस्तों, क्रिसमस का असली संदेश न नफरत है और न ही आरोप, बल्कि प्रेम, शांति और क्षमा है। अपोस्टल अंकुर नरूला जी ने यही संदेश क्रिसमस शोभा यात्रा दो हज़ार पच्चीस में सबके सामने रखा। अंत में उन्होंने सभी भाई बहनों को पच्चीस दिसंबर की प्रार्थना सभा में शामिल होने का स्नेहपूर्ण निमंत्रण भी दिया, ताकि हम सब मिलकर यीशु मसीह के जन्म का उत्सव शांति और एकता के साथ मना सकें। अगर आपको यह वीडियो पसंद आई हो तो लाइक करें, शेयर करें और चैनल को सब्सक्राइब करना ना भूलें। यीशु मसीह का शांति संदेश आप सभी के साथ हो।